ਪੰਜਾਬੀਆਂ ਦੀ ਪਹਿਲੀ ਪਸੰਦ ਤੋੜੀਏ ਦਾ ਸਾਗ ਜੀ। ਜੇ ਤੁਸੀਂ ਇਹ ਦੋ ਚੀਜ਼ਾਂ ਪਾ ਕੇ ਬਣਾ ਲਿਆ, ਤੁਹਾਡਾ ਸਾਰੀ ਸਰਦੀ ਤੇਜ਼ਾਬ ਨਹੀਂ ਬਣੂਗਾ। ਜਿੰਨਾ ਮਰਜ਼ੀ ਖਾਈ ਚੱਲਿਓ, ਨਾਲੇ ਇੰਨਾ ਟੇਸਟੀ ਬਣੂਗਾ ਕਿ ਉਂਗਲਾਂ ਚੱਟਦੇ ਰਹਿ ਜਾਓਗੇ। ਇਹ ਤਿਆਰ ਕਿਵੇਂ ਹੁੰਦਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਜੀ, ਤੋੜੀਏ ਦਾ ਸਾਗ ਲੈਣਾ, ਵਧੀਆ ਤਾਜ਼ਾ ਸਾਗ ਲੈ ਲਿਓ। ਆਪਾਂ ਨੇ ਵਧੀਆ ਤਾਜ਼ਾ ਸਾਗ ਲਿਆ ਹੈਗਾ। ਉਦੋਂ ਬਾਅਦ ਜਿਹੜੀਆਂ ਇਹਦੀਆਂ ਅਗਲੀਆਂ ਡੰਡਲਾਂ ਹੋਣਗੀਆਂ, ਉਹਨਾਂ ਨੂੰ ਤੁਸੀਂ ਕੱਟ ਦਿਓ। ਕੱਟ ਕੇ ਇਹਨੂੰ ਸਾਰੇ ਸਾਗ ਨੂੰ ਤੁਸੀਂ ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਲਿਓ। ਉਦੋਂ ਬਾਅਦ ਜਿਹਨੂੰ ਤੁਸੀਂ ਸਾਫ਼ ਪਾਣੀ ਦੇ ਨਾਲ ਚੰਗੇ ਤਰੀਕੇ ਨਾਲ ਧੋ ਲਿਓ। ਜਿਹੜਾ ਇਹਦਾ ਮਿੱਟੀ ਘੱਟਾ ਹੋਊਗਾ ਜਾਂ ਵਿੱਚ ਕੋਈ ਖੱਬਲ ਹੋਊਗਾ, ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਹੋਊਗੀ, ਉਹਨੂੰ ਤੁਸੀਂ ਬਾਹਰ ਕੱਢ ਦਿਓ। ਉਦੋਂ ਬਾਅਦ ਜੀ ਆਪਾਂ ਨੇ ਸਾਗ ਚੀਰਨੀ ਲੈਣੀ ਹੈ, ਇਹਦੇ ਨਾਲ ਤੁਸੀਂ ਸਾਰੇ ਸਾਗ ਨੂੰ ਜੀ ਬਰੀਕ ਬਰੀਕ ਕੱਟ ਲਿਓ। ਅੱਜ ਕੱਲ੍ਹ ਤਾਂ ਜੀ ਮਸ਼ੀਨੀ ਯੁੱਗ ਹੈ, ਪਹਿਲਾਂ ਪੁਰਾਣੀਆਂ ਬੁੜੀਆਂ ਹੱਥਾਂ ਦੇ ਨਾਲ ਕੱਟਿਆ ਕਰਦੀਆਂ, ਬਹੁਤ ਟਾਈਮ ਲੱਗ ਜਾਂਦਾ। ਲਓ ਜੀ, ਆਪਾਂ ਨੇ ਚੀਰ ਕੇ ਤਿਆਰ ਕਰ ਲਿਆ। ਉਦੋਂ ਬਾਅਦ ਇਹਨੂੰ ਤੁਸੀਂ ਬੱਠਲ ਦੇ ਵਿੱਚ ਪਾ ਕੇ ਪਾਣੀ ਪਾ ਕੇ ਰੱਖ ਦਿਓ। ਉਦੋਂ ਬਾਅਦ ਜੀ ਆਪਾਂ ਇੱਕ ਪਤੀਲੀ ਲਵਾਂਗੇ, ਪਤੀਲੀ ਦੇ ਵਿੱਚ 2 ਗਲਾਸ ਪਾਣੀ ਦੇ ਪਾ ਲਿਓ, ਇੱਕ ਚਮਚਾ ਨਮਕ ਦਾ ਪਾ ਲਿਓ। ਉਦੋਂ ਬਾਅਦ ਜਿਹਨੂੰ ਤੁਸੀਂ ਸਰੋਂ ਦੇ ਸਾਗ ਨੂੰ ਥੋੜਾ ਥੋੜਾ ਕਰਕੇ ਪਾਈ ਚੱਲਿਓ ਤੇ ਉਦੋਂ ਬਾਅਦ ਇਹਦੇ ਵਿੱਚ ਆਪਾਂ 3-4 ਚਮਚੇ ਪਾਵਾਂਗੇ ਜੀ ਦੇਸੀ ਘਿਓ ਦੇ। ਇਹਦੇ ਨਾਲ ਕੀ ਹੋਊਗਾ, ਜਿਹੜਾ ਤੁਹਾਡਾ ਸਾਗ ਹੈ ਜੀ ਬਾਹਰ ਨਹੀਂ ਆਊਗਾ। ਉਦੋਂ ਬਾਅਦ ਜਿਹੜਾ ਆਪਣਾ ਸਾਗ ਹੈ ਉਹਨੂੰ ਆਪਾਂ ਪਾਈ ਚੱਲਾਂਗੇ, ਦੱਬੀ ਚੱਲਾਂਗੇ, ਪਾਈ ਚੱਲਾਂਗੇ, ਦੱਬੀ ਚੱਲਾਂਗੇ। ਉਦੋਂ ਬਾਅਦ ਜੀ ਆਪਾਂ ਕਰ ਲਾਂਗੇ ਪਾਲਕ ਤਿਆਰ। ਪਾਲਕ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਅੱਗੋਂ ਕੱਟ ਲਾਂਗੇ। ਉਦੋਂ ਬਾਅਦ ਜਿਹੜੇ ਇਹਦੇ ਪੱਤੇ ਹੋਣਗੇ, ਇਹਨੂੰ ਵੀ ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਲਿਓ। ਉਦੋਂ ਬਾਅਦ ਜੀ ਉੱਪਰ ਦੀ ਪਾਣੀ ਪਾ ਕੇ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਦੋ ਤਿੰਨ ਵਾਰੀ ਧੋ ਲਿਓ, ਜਿਹੜਾ ਮਿੱਟੀ ਘੱਟਾ ਹੋਊਗਾ ਸਾਰਾ ਨਿਕਲ ਜੂਗਾ। ਉਦੋਂ ਬਾਅਦ ਜੀ ਆਪਾਂ ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਾਂਗੇ। ਇਹ ਬਹੁਤ ਹਲਕਾ ਹੁੰਦਾ, ਇਹ ਛੇਤੀ ਗਲ ਜਾਂਦਾ। ਇਹਨੂੰ ਆਪਾਂ ਨੂੰ ਮਸ਼ੀਨ ਦੇ ਵਿੱਚ ਕੱਟਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਪੱਤਿਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਇਹ ਵੀ ਆਪਾਂ ਨੇ ਕੱਟ ਕੇ ਤਿਆਰ ਕਰ ਲਿਆ ਜੀ। ਉਦੋਂ ਬਾਅਦ ਜਿਹੜਾ ਆਪਾਂ ਨੇ ਸਰੋਂ ਦਾ ਸਾਗ ਪਾਇਆ ਤੇ ਜਿਹੜਾ ਇਹਦਾ ਐਕਸਟਰਾ ਪਾਣੀ ਹੋਊਗਾ, ਉਹਨੂੰ ਤੁਸੀਂ ਬਾਹਰ ਕੱਢੀ ਚੱਲਿਓ। ਉਦੋਂ ਬਾਅਦ ਇਹਦੇ ਵਿੱਚ ਜੀ ਆਪਾਂ ਇੱਕ ਸੀਕਰੇਟ ਚੀਜ਼ ਪਾਵਾਂਗੇ, ਇਹ ਹੈ ਜੀ ਮੂਲੀ। ਮੂਲੀ ਨੂੰ ਤੁਸੀਂ ਬਰੀਕ ਕੱਟ ਕੇ ਪਾਣਾ। ਇਹ ਜਦੋਂ ਤੁਸੀਂ ਵਿੱਚ ਪਾ ਲਈ ਸਾਗ ਦੇ, ਇਹਦੇ ਨਾਲ ਤੁਹਾਡਾ ਤੇਜ਼ਾਬ ਨਹੀਂ ਬਣੂਗਾ। ਉਦੋਂ ਬਾਅਦ ਜਿਹੜਾ ਇਹਦਾ ਐਕਸਟਰਾ ਪਾਣੀ ਹੋਊਗਾ, ਆਪਾਂ ਬਾਹਰ ਕੱਢ ਦਾਂਗੇ ਜੀ। ਫਿਰ ਜਿਹੜੀ ਆਪਾਂ ਨੇ ਮੂਲੀ ਕੱਟੀ ਦੀਗੀ, ਇਹ ਤੁਸੀਂ ਇਹਨੂੰ ਵਿੱਚ ਪਾ ਲਿਓ, ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਦੱਬੀ ਚੱਲਿਓ। ਉਦੋਂ ਬਾਅਦ ਜੀ ਜਿਹੜਾ ਆਪਾਂ ਨੇ ਪਾਲਕ ਕੱਟ ਕੇ ਤਿਆਰ ਕਰਿਆ ਦੀਗਾ, ਇਹਨੂੰ ਵੀ ਤੁਸੀਂ ਪਾਈ ਚੱਲਿਓ ਜੀ, ਦੱਬੀ ਚੱਲਿਓ। ਜਿਹੜਾ ਆਪਣਾ ਪਾਲਕ ਹੋਊਗਾ ਸਾਰਾ ਇਹਦੇ ਵਿੱਚ ਪਾ ਦਿਓ। ਉਦੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਸਤੂਰੀ ਮੇਥੀ। ਇਹ ਆਪਾਂ ਨੇ ਸੁਕਾ ਕੇ ਰੱਖ ਰੱਖੀ ਦੀ ਕਿ ਕਈ ਵਾਰੀ ਮੌਕੇ ਤੇ ਨਹੀਂ ਮਿਲਦੀ, ਇਹ ਤੁਸੀਂ ਸੁਕਾ ਕੇ ਰੱਖ ਲਓ, ਇਹ ਤੁਸੀਂ ਸਿੱਧੀ ਡਾਇਰੈਕਟ ਪਾ ਲਓ। ਉਦੋਂ ਬਾਅਦ ਜੀ ਆਪਾਂ ਨੂੰ ਚਾਹੀਦਾ ਲਸਣ। ਲਸਣ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਓਗੇ ਤੇ ਉਦੋਂ ਬਾਅਦ ਜੀ ਆਪਾਂ ਨੂੰ ਚਾਹੀਦੀਆਂ ਨੇ ਚਾਰ ਪੰਜ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਤੁਸੀਂ ਕੱਟ ਲਓ। ਤੇ ਚਾਰ ਪੰਜ ਲੈਣੇ ਨੇ ਤੁਸੀਂ ਪਿਆਜ਼ ਜੀ, ਇਹਨਾਂ ਨੂੰ ਵੀ ਤੁਸੀਂ ਬਰੀਕ ਬਰੀਕ ਕੱਟ ਲਓ। ਜਿਵੇਂ ਤੁਹਾਡੀ ਇੱਛਾ ਹੋਵੇ ਉਸੇ ਤਰੀਕੇ ਨਾਲ ਇਹਨਾਂ ਦੇ ਪੀਸ ਕਰ ਸਕਦੇ ਹੋ ਤੇ ਜਾਂ ਤੁਸੀਂ ਕਿਸੇ ਕੁੰਡੇ ਦੇ ਵਿੱਚ ਪਾ ਕੇ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਤੇ ਉਦੋਂ ਬਾਅਦ ਜੀ ਆਪਾਂ ਨੇ ਦੋ ਲੈਣੇ ਨੇ ਚਿੱਬੜ, ਇਹ ਵੀ ਸਾਗ ਦੀ ਜਾਨ ਨੇ। ਜੇ ਆਪਾਂ ਚਿੱਬੜ ਨਾ ਪਾਈਏ, ਇਹਦੇ ਬਿਨਾਂ ਸਾਗ ਬਣਦੀ ਨਹੀਂ ਹੈਗਾ। ਤੇ ਦੋ ਆਪਾਂ ਨੇ ਜੀ ਚਿੱਬੜ ਕੱਟ ਲਏ ਤੇ ਇਹ ਆਪਾਂ ਜੀ ਸਾਰਾ ਮਸਾਲਾ ਜਿਹੜਾ ਆਪਾਂ ਨੇ ਕੱਟੇ ਦੀਗਾ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਦੱਬ ਕੇ ਮਿਕਸ ਕਰ ਦਾਂਗੇ। ਉਦੋਂ ਬਾਅਦ ਜੀ ਆਪਾਂ ਨੂੰ ਚਾਹੀਦਾ ਅਦਰਕ।
ਅਦਰਕ ਵੀ ਆਪਾਂ ਬਰੀਕ ਬਰੀਕ ਕੱਟ ਲਾਂਗੇ। ਬਰੀਕ ਬਰੀਕ ਕੱਟ ਕੇ ਇਹਨੂੰ ਵੀ ਆਪਾਂ ਸਾਗ ਦੇ ਵਿੱਚ ਪਾ ਦਾਂਗੇ ਜੀ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ ਤੇ ਦੱਬੀ ਚੱਲਾਂਗੇ ਤੇ ਘੋਟੀ ਚੱਲਾਂਗੇ ਤੇ ਦੱਬੀ ਚੱਲਾਂਗੇ, ਘੋਟੀ ਚੱਲਾਂਗੇ, ਐਨ ਬਣ ਕੇ ਇਹ ਰੈਡੀ ਹੋ ਜੂਗਾ। ਫੇਰ ਆਪਾਂ ਜੀ ਕਰਾਂਗੇ ਜੀ ਤੜਕੇ ਦੀ ਤਿਆਰੀ। ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਜੀ ਲਸਣ। ਲਸਣ ਨੂੰ ਆਪਾਂ ਜੀ ਬਰੀਕ ਬਰੀਕ ਕੱਟ ਲਾਂਗੇ ਤੇ ਉਦੋਂ ਬਾਅਦ ਜੀ ਚਾਰ ਪੰਜ ਚਾਹੀਦੇ ਨੇ ਆਪਾਂ ਨੂੰ ਪਿਆਜ਼, ਇਹਨਾਂ ਨੂੰ ਵੀ ਵਿਚਾਲੋਂ ਕੱਟ ਕੇ ਜੀ ਸਾਈਡਾਂ ਤੇ ਕੱਟ ਲਾ ਕੇ ਜੀ ਇਹਦੇ ਵੀ ਬਰੀਕ ਬਰੀਕ ਪੀਸ ਕਰ ਲਿਓ। ਤੇ ਉਦੋਂ ਬਾਅਦ ਜੀ ਤੁਹਾਨੂੰ ਚਾਹੀਦਾ ਅਦਰਕ, ਅਦਰਕ ਨੂੰ ਵੀ ਤੁਸੀਂ ਬਰੀਕ ਕੱਟ ਲਿਓ ਜੀ। ਤੇ ਉਦੋਂ ਬਾਅਦ ਤੁਹਾਨੂੰ ਚਾਹੀਦੇ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਤੁਸੀਂ ਬਰੀਕ ਕੱਟ ਲਿਓ। ਲਓ ਜੀ, ਆਪਣਾ ਇੱਧਰ ਸਾਗ ਵੀ ਬਣਨਾ ਸਟਾਰਟ ਹੋ ਗਿਆ। ਉਦੋਂ ਬਾਅਦ ਆਪਾਂ ਕਰਾਂਗੇ ਜੀ ਤੜਕੇ ਦੀ ਤਿਆਰੀ। ਇਹਦੇ ਵਿੱਚ ਕਰਨਾ ਕੀ ਹੈ, ਤੁਸੀਂ ਜੀ 200 ਗ੍ਰਾਮ ਦੇਸੀ ਘਿਓ ਪਾਣਾ, ਉਹਦੇ ਵਿੱਚ ਇੱਕ ਚਮਚਾ ਤੁਸੀਂ ਪਾਣਾ ਜੀਰੇ ਦਾ ਤੇ ਉਦੋਂ ਬਾਅਦ ਤੁਸੀਂ ਪਾ ਲਿਓ ਲਸਣ। ਲਸਣ ਨੂੰ ਜਦੋਂ ਥੋੜ੍ਹਾ ਜਿਹਾ ਭੁੰਨ ਗਿਆ ਜੀ, ਉਦੋਂ ਬਾਅਦ ਜਿਹੜੇ ਦੂਜੇ ਮਸਾਲੇ ਜੀਰੇ ਦੇ ਆਪਾਂ ਇਹ ਵੀ ਵਿੱਚ ਪਾ ਲਿਓ। ਇਹਨਾਂ ਨੂੰ ਤੁਸੀਂ ਚੰਗੇ ਤਰੀਕੇ ਨਾਲ ਭੁੰਨ ਲਿਓ। ਤੇ ਉਦੋਂ ਬਾਅਦ ਜੀ ਦੋ ਚਾਹੀਦੇ ਟਮਾਟਰ ਜੀ, ਤੁਸੀਂ ਟਮਾਟਰਾਂ ਨੂੰ ਵੀ ਬਰੀਕ ਬਰੀਕ ਕੱਟ ਲਿਓ। ਕੱਟ ਕੇ ਤੁਸੀਂ ਜੀ ਇਹਨਾਂ ਨੂੰ ਵੀ ਵਿੱਚ ਪਾ ਲਿਓ। ਇਹ ਜਦੋਂ ਥੋੜ੍ਹੇ ਭੁੰਨ ਗਏ ਜੀ ਤੇ ਉਦੋਂ ਬਾਅਦ ਇਹਦੇ ਵਿੱਚ ਇੱਕ ਹੋਰ ਸੀਕਰੇਟ ਚੀਜ਼ ਪਾਵਾਂਗੇ, ਆਪਾਂ ਪਾਵਾਂਗੇ ਜੀ ਬੇਸਣ। ਇਹ ਜਿਹੜਾ ਬੇਸਣ ਹੁੰਦਾ, ਤੁਸੀਂ ਕੀ ਕਰਦੇ ਹੋ ਜੀ, ਬੁੜੀਆਂ ਕੀ ਕਰਦੀਆਂ ਨੇ, ਵਿੱਚ ਕੱਚਾ ਪਾ ਦਿੰਦੀਆਂ ਨੇ, ਉਹਦੇ ਨਾਲ ਜਿਹੜਾ ਫਲੇਵਰ ਆ ਸਾਗ ਦਾ, ਫਲੇਵਰ ਨਹੀਂ ਬਣਦਾ ਹੈਗਾ। ਇਹਨੂੰ ਤੁਸੀਂ ਬੇਸਣ ਨੂੰ ਤੜਕੇ ਦੇ ਵਿੱਚ ਹੀ ਪਾਣਾ ਹੈਗਾ। ਇਹ ਜਦੋਂ ਭੁੰਨ ਗਿਆ ਜੀ, ਉਦੋਂ ਬਾਅਦ ਇੱਕ ਚਮਚਾ ਤੁਸੀਂ ਪਾਣਾ ਲਾਲ ਮਿਰਚਾਂ ਦਾ ਤੇ ਇੱਕ ਚਮਚਾ ਤੁਸੀਂ ਪਾਣਾ ਨਮਕ ਦਾ। ਇਹ ਜਦੋਂ ਭੁੰਨ ਗਿਆ ਜੀ ਚੰਗੇ ਤਰੀਕੇ ਦੇ ਨਾਲ, ਜਦੋਂ ਤੜਕਾ ਬਣ ਕੇ ਤਿਆਰ ਹੋ ਗਿਆ, ਉਦੋਂ ਬਾਅਦ ਜਿਹੜਾ ਆਪਣੇ ਸਾਗ ਤਿਆਰ ਕਰਿਆ ਰਗੜ ਕੇ ਜੀ, ਇਹ ਤੁਸੀਂ ਇਹਦੇ ਵਿੱਚ ਪਾ ਲਿਓ। ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਉਦੋਂ ਬਾਅਦ ਜੀ ਇਹਨੂੰ ਜਦੋਂ ਤੁਸੀਂ ਮਿਕਸ ਕਰ ਲਿਆ ਚੰਗੇ ਤਰੀਕੇ ਨਾਲ, ਇਹਨੂੰ ਤੁਸੀਂ ਘੱਟ ਤੋਂ ਘੱਟ 10-15 ਮਿੰਟ ਹੋਰ ਇਹਨੂੰ ਆਂਚ ਲਵਾਉਣਾ। ਜਿਹੜਾ ਇਹਦਾ ਐਕਸਟਰਾ ਪਾਣੀ ਹੋਊਗਾ ਸਾਗ ਦਾ, ਉਹ ਸਾਰਾ ਮੱਚ ਜੂਗਾ ਜੀ। ਉਦੋਂ ਬਾਅਦ ਇਹਨੂੰ ਜਦੋਂ ਤੁਸੀਂ 10-20 ਮਿੰਟ ਚੰਗੇ ਤਰੀਕੇ ਨਾਲ ਪਕਾ ਲਿਆ, ਫਿਰ ਇਹਦੇ ਉੱਪਰ ਦੀ ਆਪਾਂ ਇੱਕ ਤੜਕਾ ਹੋਰ ਲਾਵਾਂਗੇ। ਕਰਨਾ ਕੀ ਹੈ, ਤੁਸੀਂ ਇੱਕ ਕੜਛੀ ਲੈਣੀ ਹੈ, ਕੜਛੀ ਦੇ ਉੱਤੇ ਤੁਸੀਂ 2-4 ਚਮਚੇ ਘਿਓ ਦੇ ਪਾ ਲਿਓ ਛੋਟੇ। ਉਦੋਂ ਬਾਅਦ ਇਹ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਤੁਸੀਂ ਜੀ ਥੋੜ੍ਹਾ ਜਿਹਾ ਪਾਣਾ ਅਦਰਕ ਬਰੀਕ ਕੱਟਿਆ ਹੋਇਆ ਤੇ ਉਦੋਂ ਬਾਅਦ ਥੋੜ੍ਹੀ ਜਿਹੀ ਪਾਣੀ ਹੈ ਲਾਲ ਮਿਰਚ। ਇਹ ਜਦੋਂ ਤੜਕਾ ਬਣ ਗਿਆ, ਉੱਪਰ ਦੀ ਤੁਸੀਂ ਸਾਗ ਦੇ ਉੱਪਰ ਪਾ ਲਿਓ। ਇਹਦੇ ਨਾਲ ਬਹੁਤ ਵਧੀਆ ਇੱਕ ਫਲੇਵਰ ਆਊਗਾ, ਕਿਉਂਕਿ ਜਿਹੜਾ ਇਹ ਅਦਰਕ ਹੁੰਦਾ ਹੈ, ਅਦਰਕ ਦਾ ਬਹੁਤ ਘੈਂਟ ਫਲੇਵਰ ਹੁੰਦਾ। ਜਦੋਂ ਤੁਸੀਂ ਆਹ ਤਰੀਕੇ ਨਾਲ ਸਾਗ ਬਣਾ ਲਿਆ, ਸਾਰੀ ਸਰਦੀ ਜੀ ਤੁਹਾਡਾ ਤੇਜ਼ਾਬ ਨਹੀਂ ਬਣੂਗਾ। ਜਿੰਨਾ ਮਰਜ਼ੀ ਤੁਸੀਂ ਸਾਗ ਖਾਈ ਚੱਲਿਓ, ਨਾ ਤੁਹਾਡਾ ਸਾਗ ਖਰਾਬ ਹੋਊਗਾ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।